ਬਾਬਾ ਜੀ ਕੋਲ ਪਹੁੰਚੇ ਹੋ, ਕੀ ਮੰਗ ਚਾਹੁੰਦੇ ਹੋ?
ਹਾਂਜੀ। ਬਾਬਾ ਜੀ ਨੂੰ ਇਹੀ ਕਹਿਣਾ ਕਿ ਮੈਨੂੰ ਆਪਣੇ ਘਰੇ ਵਸਾਇਆ ਜਾਵੇ।
ਇਨਸਾਫ।
ਹਾਂਜੀ, ਇਨਸਾਫ ਦੀ ਮੰਗ ਕਰ ਰਹੀ ਹਾਂ।
ਠੀਕ ਹੈ।
ਹਾਂਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਰਾਜਦੀਪ ਕੌਰ ਜੀ।
ਰਾਜਦੀਪ ਕੌਰ।
ਹਾਂਜੀ।
ਕਿਹੜੇ ਪਿੰਡ ਮੈਰਿਜ ਹੋਈ ਸੀਗੀ?
ਪਿੰਡ ਬੁਰਜ ਰਾਠੀ ਜੀ।
ਕਿ ਤੁਹਾਡਾ ਪਿੰਡ ਕਿਹੜਾ ਪਤਾ ਵੈਸੇ?
ਪਿੰਡ ਤਾਜੋਕੇ।
ਪਿੰਡ ਤਾਜੋਕੇ।
ਹਾਂਜੀ।
ਕੀ ਗੱਲਬਾਤ ਹੋਈ ਹੈ? ਕਿੰਨੇ ਟਾਈਮ ਦੀ ਮਤਲਬ ਮੈਰਿਜ ਹੋਈ ਹੋਈ ਹੈ?
ਮੇਰੀ ਮੈਰਿਜ ਨੂੰ ਮਤਲਬ ਪੰਜ ਸਾਲ ਹੋ ਗਏ ਜੀ।
ਪੰਜ ਸਾਲ ਹੋ ਗਏ।
ਹਾਂਜੀ, ਮੈਨੂੰ ਦਸ ਮਹੀਨਿਆਂ ਤੋਂ ਮੇਰੇ ਸਹੁਰਿਆਂ ਨੇ ਘਰੋਂ ਕੱਢ ਦਿੱਤਾ ਗਾ ਜੀ। ਉਹ ਤੋਂ ਬਾਅਦ ਵੀ ਸਿੰਘ ਜਥੇਬੰਦੀ ਕੀ ਮੈਨੂੰ ਚੌਦਾਂ ਤਰੀਕ ਨੂੰ ਘਰੇ ਬਿਠਾ ਕੇ ਆਈ ਸੀਗੀ। ਘਰੋਂ ਬੈਠਣ ਤੋਂ ਬਾਅਦ ਜਦੋਂ ਮੈਂ ਆਪਣੇ ਘਰੇ ਵਗ ਗਈ ਸੀਗੀ, ਸਾਰੇ ਮੈਂਬਰ ਪੰਚਾਇਤਾਂ ਨੇ ਸਹਿਮਤੀ ਨਾਲ ਵੀ ਲੈਟਰ ਪੈਡ 'ਤੇ ਮੈਨੂੰ ਸਾਈਨ ਕਰਕੇ ਇਹ ਗੱਲ ਭਰੋਸਾ ਦੇ ਕੇ ਠਾਇਆ ਸੀਗਾ ਵੀ ਅਸੀਂ ਆਉਂਦੇ ਦਸਵੇਂ ਨੂੰ ਵੀ ਤੈਨੂੰ ਆਪਦੇ ਘਰੋਂ ਲੈ ਕੇ ਆਵਾਂਗੇ। ਹੁਣ ਜਦੋਂ ਅਸੀਂ ਮੈਂਬਰ ਸਰਪੰਚਾਂ ਨਾਲ ਗੱਲ ਕਰੀ ਕਿ ਉਹ ਸਾਰੀ ਗੱਲ ਤੋਂ ਮੁੱਕਰ ਰਹੇ ਆ, ਐਂ ਕਹਿ ਰਹੇ ਵੀ ਉਹ ਤਾਂ ਘਰੇ ਹੀ ਨਹੀਂ ਗੇ।
ਨਹੀਂ, ਲੜਾਈ ਕੀ ਗੱਲ ਤੋਂ ਹੋਈ? ਸ਼ੁਰੂਆਤ ਕਿੱਥੋਂ ਹੋਈ ਹੈ?
ਲੜਾਈ ਤਾਂ ਨਿੱਕੀ ਨਿੱਕੀ ਗੱਲ ਤੋਂ ਜੀ, ਬਸ ਮੇਰੀ ਨਣਦ ਦੀ ਘਰੇ ਚੱਲਦੀ ਹੈਗੀ।
ਠੀਕ ਹੈ।
ਹਾਂਜੀ, ਕੁੜੀ ਦੀ ਘਰੇ ਤੇ ਚੱਲਦੀ ਕਰਕੇ ਤਾਂ ਕਰਕੇ ਵੀ ਵਸੇਬਾ ਨਹੀਂ ਗਾ।
ਠੀਕ ਹੈ। ਜਿਵੇਂ ਦਸ ਮਹੀਨੇ ਤੋਂ ਤੁਸੀਂ ਹੁਣ ਆਪਣੇ ਪੇਕੇ ਬੈਠੇ ਹੋ, ਤੁਸੀਂ ਕੀ ਚਾਹੁੰਦੇ ਹੋ?
ਹਾਂਜੀ। ਕਿ ਮੈਂ ਤਾਂ ਆਪਦੇ ਘਰੇ ਬਸਣਾ ਚਾਹੁੰਦੀ ਹੈਗੀ, ਆਪਦਾ ਬੱਚਾ ਲੈ ਕੇ।
ਬਸ ਉਹ ਕੀ ਚਾਹੁੰਦੇ ਨੇ?
ਹਾਂਜੀ।
ਪਰਿਵਾਰ ਕੀ ਚਾਹੁੰਦਾ?
ਉਹ ਕਹਿੰਦੇ ਆ ਕਿ ਵੀ ਅਸੀਂ ਮਤਲਬ ਕਿ ਅਸੀਂ ਤੇਥੋਂ ਤਲਾਕ ਲੈਣਾ ਸੀ, ਤੈਨੂੰ ਘਰੇ ਨਹੀਂ ਵਾੜਨਾ ਗਾ।
ਠੀਕ ਹੈ।
ਹਾਂਜੀ।
ਉਹ ਤੋਂ ਆਪਦੇ ਬੇਟੇ ਨਾਲ ਗੱਲਬਾਤ ਕਰਦੇ ਨੇ ਤੁਹਾਡਾ ਹਸਬੈਂਡ?
ਨਹੀਂ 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 ਜੀ, ਜਮੀ ਨਹੀਂ ਜੀ।
ਕੋਈ ਗੱਲਬਾਤ ਨਹੀਂ ਕਰਦੇ? ਕੋਈ ਖਰਚਾ ਪਾਣੀ?
ਨਹੀਂ ਜੀ।
ਠੀਕ ਹੈ।
ਮੈਂ ਤਾਂ ਆਪਣੇ ਮਾਂ ਪਿਓ ਦੇ ਘਰੇ ਬੈਠੀ ਹਾਂ, ਮੈਂ ਤਾਂ ਇੱਥੋਂ ਆਪਦਾ ਵੀ ਸਾਰਾ ਕੁਛ ਕਰ ਰਹੀ ਹਾਂ ਜੀ।
ਠੀਕ ਹੈ। ਕੋਈ ਨਸ਼ਾ ਪਤਾ ਕਰਦਾ?
ਹਾਂਜੀ, ਡਰਿੰਕ ਵਗੈਰਾ ਲੈਂਦਾ ਵਾ।
ਕੀ ਡਰਿੰਕ ਵਗੈਰਾ ਲੈਂਦਾ?
ਹਾਂਜੀ।
ਡਰਿੰਕ ਵਗੈਰਾ ਲੈ ਕੇ ਕੁੱਟਦਾ ਮਾਰਦਾ ਵੀ ਹੈ?
ਹਾਂਜੀ, ਬਹੁਤ ਕੁੱਟਮਾਰ ਕਰਦਾ ਹੈ।
ਉਮਰ ਕਰ।
ਹਾਂਜੀ।
ਠੀਕ ਹੈ। ਤੁਸੀਂ ਕੋਈ ਥਾਣੇ ਕੰਪਲੇਂਟ ਦਰਜ ਕਰਾਈ ਹੈ?
ਹਾਂਜੀ, ਅਸੀਂ ਥਾਣੇ ਕੰਪਲੇਨ ਦਰਜ ਕਰਾਈ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਠੀਕ ਹੈ।
ਹਾਂਜੀ।
ਕਿੰਨਾ ਟਾਈਮ ਪਹਿਲਾਂ ਕਰਾਈ ਸੀ?
ਸਾਨੂੰ ਤਾਂ ਜੀ ਦਸ ਮਹੀਨੇ ਹੋ ਗਏ ਸੀ ਉਦੋਂ ਦੇ ਥਾਣੇ 'ਚ ਹੀ ਫਿਰਦੇ ਆਂਗੇ, ਪਰ ਸਾਡੀ ਕੋਈ ਸੁਣਵਾਈ ਨਹੀਂ ਕਰਦਾ ਵਾ। ਸਾਨੂੰ ਕਹਿ ਦਿੰਦੇ ਆ ਲਾਰੇ ਲਾ ਕੇ ਪਰਸੋਂ ਨੂੰ ਆਇਓ, ਚੌਥੇ ਨੂੰ ਆਇਓ।
ਠੀਕ
ਇਹਨੇ ਉਹ ਆ ਕੇ ਮਤਲਬ ਕਿ ਦਾ ਪਾ ਜਾਂਦੇ ਆ, ਇਹਨੇ ਸਾਨੂੰ ਹੋਰ ਟਾਈਮ ਦੇ ਦਿੰਦੇ ਹੈਗੇ।
ਠੀਕ ਹੈ।
ਹਾਂਜੀ।
ਕੋਈ ਕੋਰਟ ਕੇਸ ਨਹੀਂ? ਕੋਈ
ਨਹੀਂ, ਕੋਰਟ ਕੇਸ ਹੈਗਾ।
ਕੋਰਟ ਕੇਸ ਵੀ ਚੱਲਦਾ?
ਹਾਂਜੀ।
ਠੀਕ ਹੈ। ਤੁਹਾਡੇ ਵੱਲੋਂ ਉਧਰੋਂ ਉਹਨਾਂ ਪਰਿਵਾਰ ਉਹਨਾਂ ਵੱਲੋਂ ਕੀ ਕਹਿੰਦੇ ਨੇ ਪਰਿਵਾਰ?
ਉਹਨਾਂ ਕਣੀ ਜੀ। ਹਾਂਜੀ। ਉਹਨਾਂ ਨੇ ਮਤਲਬ ਡਿਵੋਰਸ ਦਾ ਕੇਸ ਪਾਇਆ ਵਾ ਜੀ।
ਠੀਕ ਹੈ। ਤੁਸੀਂ ਲੈਣਾ ਚਾਹੁੰਦੇ ਹੋ ਡਿਵੋਰਸ?
ਹਾਂਜੀ। ਨਹੀਂ ਜੀ।
ਵਸਣਾ ਚਾਹੁੰਦੇ ਹੋ?
ਹਾਂਜੀ।
ਠੀਕ ਹੈ। ਕਿਹੜਾ ਪਿੰਡ ਹੈ ਜੀ?
ਤਾਜੋਕੇ ਜੀ, ਪਿੰਡ ਤਾਜੋਕੇ ਜੀ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਤੁਹਾਡਾ ਜੀ।
ਹਾਂਜੀ।
ਠੀਕ ਹੈ। ਗੁੜੀਆ ਕਿੱਥੇ ਗਈ ਸੀ?
ਬੁੜੀਆ ਗੁੜੀਆ ਬੁਰ- ਬੁਰਜ ਰਾਠੀ ਕੇ ਵਿਆਹੀ ਜੀ, ਤਕਰੀਬਨ ਸਾਢੇ ਕੁ ਚਾਰ ਸਾਲ ਪਹਿਲਾਂ ਵਿਆਹੀ ਸੀਗੀ ਜੀ।
ਠੀਕ ਹੈ।
ਹਾਂਜੀ।
ਕੀ ਰੌਲਾ ਕੀ ਹੈ ਅਸਲ ਰੌਲਾ ਕੀ ਹੈ?
ਰੌਲਾ ਤਾਂ ਅਸਲ ਵਿੱਚ ਦਾਜ ਦੀ ਮੰਗ ਕਹਿ ਰਹੇ ਕਰ ਰਿਹਾ ਜੀ, ਕੁੜੀ ਨੂੰ ਆਨੇ ਬਹਾਨੇ ਤੰਗ ਕਰ ਰਿਹਾ ਜੀ।
ਹੂੰ।
ਜਿਵੇਂ ਅ, ਮੈਂ ਹੁਣ ਗਰੀਬ ਹੋਣ ਦੇ ਨਾਂ 'ਤੇ ਕੋਈ ਇੰਨੀ ਉਹਨਾਂ ਦੀ ਦਾਜ ਦੀ ਮੰਗ ਪੂਰੀ ਵੀ ਨਹੀਂ ਕਰ ਰਿਹਾ।
ਠੀਕ ਹੈ।
ਅਤੇ ਗੁੱਡੀ ਕੋਲੇ ਮੁੰਡਾ ਜੀ ਤਕਰੀਬਨ ਸਾਢੇ ਕੁ ਤਿੰਨ ਸਾਲ ਦਾ, ਮੁੰਡੇ ਦੀ ਦੇਖ ਰੇਖ ਵੀ ਮੈਂ ਕਰ ਰਿਹਾ। ਹੁਣ ਤਾਂ ਨੌ ਦਸ ਮਹੀਨੇ ਹੋ ਗਏ ਜੀ, ਗੁੱਡੀ ਮੇਰੇ ਕੋਲ ਹੀ ਰਹਿ ਰਹੀ ਹੈ।
ਪ੍ਰਾਹੁਣੇ ਕੋਲ ਜ਼ਮੀਨ ਕਿੰਨੀ ਹੈ?
ਅਠਾਰਾਂ ਏਕੜ ਜ਼ਮੀਨ ਹੈ ਜੀ।
ਅਠਾਰਾਂ ਏਕੜ ਜ਼ਮੀਨ ਹੈ।
ਹਾਂਜੀ।
ਠੀਕ ਹੈ। ਕੀ ਲੱਗਦਾ ਫਿਰ ਵੀ ਰੌਲਾ ਕੀ ਅਸਲ?
ਰੌਲਾ ਤਾਂ ਅਸਲ ਵਿੱਚ ਜਮਾ ਜੱਦੀ ਰੌਲਾ ਤਾਂ ਦਾਜ ਦਾ ਹੀ ਹੈ ਜੀ।
ਦਾਜ ਦੀ ਰੌਲਾ?
ਹਾਂਜੀ ਹਾਂ।
ਦਾਜ ਮੰਗਦੇ ਨੇ?
ਹਾਂਜੀ, ਦਾਜ ਦਾ ਹੀ ਰੌਲਾ ਜੀ।
ਠੀਕ ਹੈ। ਤੁਸੀਂ ਫਿਰ ਕੀ ਕਿ ਤੁਹਾਡੇ ਵੱਲੋਂ ਕੀ ਹੈ, ਮਤਲਬ ਦਿੱਤਾ ਨਹੀਂ ਗਿਆ ਜਾਂ ਕੀ ਗੱਲਬਾਤ?
ਨਹੀਂ ਜੀ, ਜੋ ਜਿਹੜਾ ਸਾਡੇ ਕੋਲੋਂ ਵੀ ਜਿਵੇਂ ਅਸੀਂ ਪੱਚੀ ਤੀਹ ਪੱਚੀ ਤੀਹ ਲੱਖ ਰੁਪਈਆ ਵਿਆਹ 'ਤੇ ਲਾਇਆ ਸੀ, ਜਿੰਨੀ ਕੁ ਮੇਰੀ ਹੈਸੀਅਤ ਦੇ ਮੁਤਾਬਕ।
ਹੂੰ।
ਉਦੋਂ ਬਾਅਦ ਫਿਰ ਬੱਚਾ ਹੋਣ 'ਤੇ ਵੀ ਮੇਰਾ ਖਰਚਾ ਹੋਇਆ ਜੀ, ਅਤੇ ਜੋ ਬੱਚੇ ਦਾ ਬਣਦਾ ਸੀ ਉਹ ਵੀ ਦਿੱਤਾ ਜੀ। ਉਦੋਂ ਬਾਅਦ ਫਿਰ
ਨਹੀਂ, ਜਦੋਂ ਤੁਸੀਂ ਮਤਲਬ ਉਹ ਤੋਂ ਦਾਜ ਦੀ ਮੰਗ ਕੀਤੀ, ਤੁਸੀਂ ਥਾਣੇ ਗਏ, ਕੰਪਲੇਂਟ ਦਰਜ ਕਰਾਈ ਹੈ?
ਹਾਂਜੀ ਅਸੀਂ ਹਾਂਜੀ ਹਾਂਜੀ ਕਰਾਈਆਂ ਜੀ, ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ ਜੀ।
ਅੱਛਾ।
ਹਾਂਜੀ ਹਾਂ।
ਠੀਕ ਹੈ। ਹੁਣ ਕਿ ਬਾਬਾ ਜੀ ਕੋਲ ਪਹੁੰਚੇ ਹੋ, ਕੀ ਮੰਗ ਕਰਦੇ ਹੋ?
ਬਾਬਾ ਕੋਲੇ ਅਸੀਂ ਬਹੁਤ ਵੱਡੀ ਆਸ ਲੈ ਕੇ ਪਹੁੰਚੇ ਹਾਂ ਜੀ ਵੀ ਕੁੜੀ ਨੂੰ ਘਰੇ ਵਸਾਇਆ ਜਾਵੇ ਜੀ।
ਠੀਕ ਹੈ।
ਆਪਦੇ ਇਹ ਬੱਚਾ ਲੈ ਕੇ ਸਭ ਤੋਂ ਵੱਡਾ ਸਾਨੂੰ ਇਹ ਦੁੱਖ ਹੈ ਜੀ, ਇਹ ਬੱਚਾ ਬੋਲ ਬੋਲ ਨਹੀਂ ਰਿਹਾ ਜੀ।
ਬੋਲ ਨਹੀਂ ਰਹੇ?
ਹਾਂ, ਸਾਢੇ ਤਿੰਨ ਸਾਲ ਦਾ ਬੱਚਾ ਜੀ, ਹਜੇ ਤੱਕ ਬੋਲ ਨਹੀਂ ਰਿਹਾ।
ਠੀਕ ਹੈ।
ਇਹਨੂੰ ਵੀ ਦਵਾਈ ਬੂਟੀ 'ਤੇ ਜਿਹੜੇ ਪੈਸੇ ਲੱਗਦੇ ਆ ਜੀ, ਅਸੀਂ ਬਹੁਤ ਦਵਾਈ ਬੂਟੀ ਦਵਾਈ ਜਾਂਦੇ ਹਾਂ ਅਤੇ ਪਰ ਹਜੇ ਬੋਲ ਨਹੀਂ।
ਹੂੰ। ਨਹੀਂ, ਇਹਦੇ ਮਾਂ-ਬਾਪ ਵੱਲੋਂ ਕੋਈ, ਜਿਵੇਂ ਇਹਦੇ ਇਹਦੇ ਪਿਤਾ ਵੱਲੋਂ ਕੋਈ ਗੱਲਬਾਤ ਵੀ ਨਹੀਂ ਕਦੇ ਕੀਤੀ ਗਈ ਬੱਚੇ ਨੂੰ?
ਕੋਈ ਕਿਤੇ ਗੱਲਬਾਤ ਨਹੀਂ ਕਰੀ ਗਈ ਜੀ। ਗੁੱਡੀ ਨੇ ਇੱਕ ਵਾਰ ਇਕੱਲੀ ਨੇ, ਮੈਂ ਤਾਂ ਖੇਤ ਗਿਆ ਵਾ ਸੀਗਾ ਜੀ, ਇਕੱਲੀ ਬਾਹਰ ਕੇ ਵੀ ਜਾ ਕੇ ਬਹਿ ਗਈ ਸੀ। ਇਹ ਬੱਚੇ ਦੇ ਡੈਡੀ ਨੇ ਅਤੇ ਗੁੱਡੀ ਨੂੰ ਦੇਖ ਕੇ ਥੋੜ੍ਹੀ ਦੂਰੋਂ ਉਹਨੇ ਬਾਹਰ ਵੀ ਡਾਲਿਆ ਜੀ। ਸਾਡੇ ਕੋਲ ਇਹ ਗੁੱਡੀ ਕੋਲ ਵੀਡੀਓ ਵੀ ਹੈਗੀ ਜੀ।
ਪਹਿਲਾਂ ਕੋਈ ਚੈਨਲ 'ਤੇ ਵੀ ਖਬਰਾਂ ਖਬਰਾਂ ਚਲਾਈਆਂ ਨੇ?
ਹਾਂਜੀ, ਚੈਨਲ ਡੇਲੀ ਪੋਸਟ 'ਤੇ ਖਬਰ ਵੀ ਆਈ ਸੀਗੀ ਜੀ, ਪੱਤਰਕਾਰ ਵੀ ਪਹੁੰਚੇ ਸੀਗੇ।
ਹੂੰ।
ਉਹਦੇ ਐਸ ਐਚ ਓ ਸਾਹਿਬ ਨੇ ਭਰੋਸਾ ਦੇ ਕੇ ਠਾਇਆ ਜੀ ਵੀ ਡੀ ਐਸ ਪੀ ਸਾਹਿਬ ਤੁਹਾਡਾ ਮਸਲਾ ਹੱਲ ਕਰਨਗੇ ਜੀ। ਤਕਰੀਬਨ ਇਹ ਤਿੰਨ ਕੁ ਮਹੀਨੇ ਪਹਿਲਾਂ ਦੀ ਗੱਲ ਹੋਊਗੀ ਜੀ।
ਠੀਕ ਹੈ।
ਹਾਂਜੀ, ਉਹ ਤੋਂ ਬਾਅਦ ਬਾਬਾ ਜੀ ਬਾ ਸਾਨੂੰ ਪਤਾ ਲੱਗਿਆ ਜੀ, ਬਾਬਾ ਜੀ ਕੋਲੇ ਅਸੀਂ ਆਸ ਲੈ ਕੇ ਆਏ, ਬਾਬਾ ਜੀ ਸਾਡੇ ਆਏ ਸੀਗੇ ਅਤੇ ਚਲੋ ਫਿਰ ਸਾਨੂੰ ਪ ਪੰਚਾਇਤ ਨੇ ਭਰੋਸੇ ਦੇ ਵਿੱਚ ਲੈ ਕੇ ਲਿਖਤੀ ਰੂਪ 'ਚ ਦੇ ਦਿੱਤਾ ਜੀ ਵੀ ਦਸ ਦਿਨਾਂ ਦੇ ਅੰਦਰ ਅੰਦਰ ਤੁਹਾਡੀ ਗੁੱਡੀ ਨੂੰ ਅਸੀਂ ਘਰੋਂ ਲੈ ਕੇ ਆਵਾਂਗੇ ਜਾ ਕੇ, ਵੀ ਉਹ ਗੱਲ ਕੁਛ ਹੋਰ ਬਣ ਜੂ।
ਹੂੰ। ਹੂੰ। ਠੀਕ ਹੈ ਜੀ।
ਅਤੇ ਮੁੜ ਕੇ ਜੀ ਕੋਈ ਸਾਡੇ ਕੋਲ ਪੰਚਾਇਤ ਨਹੀਂ, ਕੋਈ ਕੁਛ ਨਹੀਂ ਜੀ,
ਠੀਕ ਹੈ, ਕੋਈ ਨਹੀਂ ਆਇਆ?
ਕੋਈ ਨਹੀਂ ਆਇਆ ਜੀ। ਹੁਣ ਕ ਕੋਈ ਲੈਣ ਨਹੀਂ ਆਇਆ ਜੀ।
ਕੋਈ ਲੈਣ ਨਹੀਂ ਆਇਆ ਕਹਿਣ ਤੋਂ ਭਾਵ ਸਮਝੌਤੇ ਤੋਂ ਬਾਅਦ ਵੀ
ਹੁਣ ਅਸੀਂ ਜੇ ਫ ਫੋਨ ਕਰਦੇ ਹਾਂ ਜੀ ਜਾਂ ਜਾਂਦੇ ਹਾਂ, ਕਹਿੰਦੇ ਉਹ ਤਾਂ ਘਰੋਂ ਭੱਜ ਗਏ ਜੀ, ਵਗ ਗਏ ਜਿੰਦਾ ਲਾ ਕੇ।
ਘਰੇ ਤਾਲੇ ਲੱਗੇ ਹੋਏ?
ਹਾਂ, ਘਰੇ ਸਾਨੂੰ ਪੰਚਾਇਤ ਨੇ ਦੱਸਿਆ ਜੀ, ਅਸੀਂ ਤਾਂ ਨਹੀਂ ਉਹ ਪਿੰਡ ਗਏ ਵੀ ਘਰੇ ਜਿੰਦੇ ਲੱਗੇ ਹੋਏ ਆ।
ਹੂੰ। ਠੀਕ ਹੈ ਜੀ।
ਹਾਂਜੀ ਹਾਂ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਇਹੀ ਮੰਗ ਕਰਦੇ ਹਾਂ ਇਨਸਾਫ ਦੀ ਵੀ ਸਾਡੀ ਕੁੜੀ ਆਪਦੇ ਘਰੇ ਵਸੇ, ਇਹ ਬੱਚਾ ਜੀ ਆਪਦੇ ਘਰੇ ਮੌਜਾਂ ਮਾਣੇ ਜੀ।
ਠੀਕ।
ਭਰੋਸੇਯੋਗ ਸੂਤਰਾਂ ਤੋਂ ਸਾਨੂੰ ਇਹ ਪਤਾ ਲੱਗਿਆ ਜੀ ਵੀ ਬੱਚੇ ਦਾ ਉਹ ਪਾਸਪੋਰਟ ਬਣਾ ਕੇ ਹੁਣ ਵਿਦੇ ਵਿਦੇਸ਼ ਭੇਜਣ ਦੀਆਂ ਤਿਆਰੀਆਂ ਨੇ ਜੀ ਉਹਨਾਂ ਦੀਆਂ।
ਜਿਹੜਾ ਤੁਹਾਡਾ ਪ੍ਰਾਹੁਣਾ ਉਹਨੂੰ?
ਹਾਂਜੀ ਹਾਂ।
ਠੀਕ ਹੈ।
ਅਤੇ ਛੇਤੀ ਤੋਂ ਛੇਤੀ ਇਹ 'ਤੇ ਰੋਕ ਲਾਈ ਜਾਵੇ ਜੀ। ਜੇ ਪ੍ਰਾਹੁਣਾ ਸਾਡਾ ਵਿਦੇਸ਼ ਵਗ ਗਿਆ ਜੀ, ਫਿਰ ਸਾਡੀ ਗੁ ਗੁੱਡੀ ਦਾ ਅਤੇ ਬੱਚੇ ਦਾ ਕਿੱਧਰ ਜਾਣਗੇ ਜੀ।
ਠੀਕ ਹੈ।
ਜਾਵੇ ਜੀ, ਅਤੇ ਫਿਰ ਨਹੀਂ ਤਾਂ ਫਿਰ ਜਦੋਂ ਵਿਦੇਸ਼ ਵਗ ਗਿਆ ਜੀ, ਫਿਰ ਤਾਂ ਧੀਆਂ ਦੀ ਬੇਅਬਦੀ ਹੋਣੀ ਹੈ ਜੀ ਇੱਥੇ ਜਦੋਂ, ਅਤੇ ਬੱਚੇ ਦਾ ਪਾਲਣ ਪੋਸ਼ਣ ਕੌਣ ਕਰੂਗਾ ਜੀ?
ਠੀਕ ਹੈ। ਠੀਕ ਹੈ। ਬਾਬਾ ਜੀ ਕੀ ਕਹਿੰਦੇ ਹੋ?
ਹਾਂ, ਉਹ ਤਾਂ ਹੈਂ ਜੀ।
ਬਾਬਾ ਜੀ ਨਾਲ ਕੀ ਗੱਲਬਾਤ ਹੋਈ?
ਬਾਬਾ ਜੀ ਕਹਿੰਦੇ ਜੀ ਕੋਈ ਨਾ ਜੀ, ਤੁਹਾਡਾ ਘਰ ਵਸਾਵਾਂਗੇ। ਸਾਨੂੰ ਬਾਬਾ ਜੀ 'ਤੇ ਬਹੁਤ ਵੱਡੀ ਆਸ ਹੈ ਜੀ। ਅਸੀਂ ਗੁਰੂ ਘਰ ਦੇ ਵਿੱਚ ਖੜ੍ਹ ਕੇ ਜਿਹਦੇ ਗੁਰੂ ਦੇ ਪੱਲੇ ਪੈ ਲੜ ਲੱਗ ਜੇ ਜੀ, ਉਹਦੀ ਹਰੇਕ ਦੀ ਆਸ ਪੂਰੀ ਹੁੰਦੀ ਹੈ ਜੀ।
ਠੀਕ।
ਬਾਬਾ ਜੀ, ਕੀ ਲੱਗਦਾ ਹੈਗਾ ਵੀ ਜਿਹੜੇ ਇੰਨੇ ਮਸਲੇ ਆ ਰਹੇ ਨੇ, ਰੌਲਿਆਂ ਦੇ ਮਸਲੇ ਨੇ, ਕੋਈ ਹੈ ਗੱਲਬਾਤ ਵਿੱਚੋਂ ਕੁਝ ਵੀ ਨਹੀਂ ਲੱਗ ਰਹੀ, ਕੀ ਕਹੋਗੇ? ਇੱਕ ਮਸਲਾ ਹੋਰ ਆਇਆ ਤੁਹਾਡੇ ਕੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਸਲੇ ਤਾਂ ਜੀ ਬਹੁਤ ਜ਼ਿਆਦਾ ਆ ਰਹੇ ਨੇ, ਕਿਉਂਕਿ ਜਿਹੜਾ ਵੀ ਦੁਖੀ ਹੈਗਾ, ਨਾ ਤਾਂ ਉਹਨਾਂ ਦੀ ਕੋਈ ਪੰਚਾਇਤ ਸੁਣਦੀ ਹੈ, ਨਾ ਕੋਈ ਥਾਣੇ ਕਚਹਿਰੀਆਂ ਵਾਲੇ ਸੁਣਦੇ ਆ, ਪ੍ਰਸ਼ਾਸਨ ਵੀ ਨਹੀਂ ਸਾਥ ਦਿੰਦਾ। ਜਿਵੇਂ ਹੁਣ ਇਹ ਗੁੱਡੀ ਦਾ ਮਸਲਾ ਹੀ ਤਾਜੋ ਕਿਆ ਤੋਂ ਰਾਠੀ ਕੇ ਬੁਰਜ ਵਿਆਹੀ ਆ, ਅਤੇ ਅਸੀਂ ਚੌਦਾਂ ਤਰੀਕ ਨੂੰ, ਪਿਛਲੀ ਚੌਦਾਂ ਤਰੀਕ ਨੂੰ ਗਏ ਸੀਗੇ, ਇਹਨੂੰ ਗੁੱਡੀ ਨੂੰ ਘਰੇ ਬਿਠਾਏ ਆਏ ਸੀਗੇ।
ਹੂੰ
ਤਕਰੀਬਨ ਪੰਜ ਛੇ ਮਹੀਨਿਆਂ ਤੋਂ ਕਹਿ ਦਈਏ ਵੀ ਜਾਂ ਦਸ ਮਹੀਨਿਆਂ ਤੋਂ ਕਹਿ ਦਈਏ, ਗੁੱਡੀ ਨੂੰ ਘਰੋਂ ਬਾਹਰ ਕੱਢ ਰੱਖਿਆ ਉਹਨਾਂ ਨੇ, ਘਰੇ ਨਹੀਂ ਵੜਨ ਦੇ ਰਹੇ।
ਹੂੰ
ਅਤੇ ਅਸੀਂ ਜਥੇਬੰਦੀ ਲੈ ਕੇ ਗਏ ਸੀ, ਕੁੜੀ ਨੂੰ ਘਰੇ ਛੱਡਿਆ ਏ। ਅਤੇ ਜਿਹੜੀ ਪੰਚਾਇਤ ਹੈਗੀ, ਪੰਚਾਇਤ ਨੇ ਇਹਨਾਂ ਪਰਿਵਾਰ ਮੂਹਰੇ, ਪਿਤਾ ਮੂਹਰੇ ਇਹਨਾਂ ਦੇ ਹੈ ਨਾ ਹੱਥ ਜੋੜ ਕੇ ਇਹ ਗੱਲ ਕਹੀ ਹੈਗੀ ਵੀ ਸਾਨੂੰ ਦਸ ਤਰੀ ਦਸ ਦਿਨਾਂ ਦਾ ਸਮਾਂ ਦਿੱਤਾ ਜਾਵੇ, ਵੀ ਅਸੀਂ ਗੁੱਡੀ ਨੂੰ ਆਪ ਜਾ ਕੇ ਲੈ ਕੇ ਆਵਾਂਗੇ। ਮੌਕੇ 'ਤੇ ਐਸ ਐਚ ਓ ਸਾਹਿਬ ਵੀ ਮੌਜੂਦ ਸੀਗੇ, ਮੈਂਬਰ ਸਰਪੰਚ ਸਾਰੇ ਮੌਜੂਦ ਸੀਗੇ। ਅਤੇ ਹੁਣ ਉਹ ਚੌਵੀ ਤਰੀਕ ਵੀ ਲੰਘ ਗਈ ਇਹਨਾਂ ਦੀ ਜਿਹੜਾ ਸਮਾਂ ਲੈਤਾ ਸੀ, ਨਾ ਹੁਣ ਇਹਨਾਂ ਦਾ ਕੋਈ ਫੋਨ ਚੱਕਦੇ ਨੇਗੇ, ਕੋਈ ਗੱਲਬਾਤ ਨਹੀਂ ਰਾਹ ਪਾ ਰਹੇ ਜੀ।
ਠੀਕ ਹੈ ਜੀ।
ਹਾਂਜੀ।
ਤੁਸੀਂ ਮਸਲੇ ਦੀ ਛਾਣਬੀਣ ਕੀਤੀ ਜੀ, ਮਸਲਾ ਕੀ ਹੈ ਮਤਲਬ ਇੱਥੇ?
ਛਾਣਬੀਣ ਕੀਤੀ ਹੈ ਜੀ, ਬਸ ਮੁੰਡੇ ਵਾਲੇ ਥੋੜ੍ਹੇ ਜਿਹੇ ਠੀਕ ਨਹੀਂ ਹੈਗੇ ਗੇ।
ਠੀਕ ਹੈ।
ਹਾਂਜੀ।
ਕੀ ਲੱਗਦਾ ਜੀ ਹੁਣ ਅਗਲਾ ਮਤਲਬ ਕਿ ਇਹਨਾਂ ਨੂੰ ਟਾਈਮ ਦਿੱਤਾ ਗਿਆ ਹੈਗਾ ਜਾਂ ਦੇਣਾ ਜੀ?
ਇਹਨਾਂ ਨੂੰ ਟਾਈਮ ਦੇਣਾ ਜੀ, ਹਜੇ ਟਾਈਮ ਦੇਵਾਂਗੇ ਇਹਨਾਂ ਨੂੰ ਅਤੇ ਜਾਵਾਂਗੇ, ਗੁੱਡੀ ਨੂੰ ਦੁਬਾਰੇ ਵਸਾ ਕੇ ਆਵਾਂਗੇ ਜੀ ਅਸੀਂ।
ਠੀਕ ਹੈ। ਠੀਕ ਹੈ ਜੀ।
ਪਹਿਲਾਂ ਵੀ ਵਸਾ ਕੇ ਆਏ ਸੀਗੇ, ਅਤੇ ਚਲੋ ਜਦੋਂ ਹੁਣ ਮੋਹਤਬਰ ਬੰਦੇ ਪਿੰਡ ਦੇ ਇਕੱਠੇ ਹੋ ਕੇ ਹੈ ਨਾ ਜੋ ਸਮਾਂ ਮੰਗਣ ਲੱਗ ਗਏ, ਲਿਖਤੀ ਰੂਪ ਦੇ ਵਿੱਚ ਦਿੱਤਾ ਵੀ ਉਹਨਾਂ ਨੇ, ਅਤੇ ਫਿਰ ਵੀ ਉਹਨਾਂ ਨੇ ਕੋਈ ਮੰਨ ਲਓ ਇੰਨੀ ਉਹ ਗੱਲਬਾਤ ਕਰੀ ਨਹੀਂ ਹੈਗੀ ਗੀ।
ਠੀਕ ਹੈ ਜੀ। ਹੂੰ ਹੂੰ
ਅਤੇ ਹੁਣ ਅਸੀਂ ਆਪ ਜਾਵਾਂਗੇ ਜੀ, ਪਹਿਲਾਂ ਵੀ ਗਏ ਸੀਗੇ, ਅਤੇ ਗੁੱਡੀ ਨੂੰ ਵਸਾ ਕੇ ਆਵਾਂਗੇ, ਇਹਦੇ ਗੁੱਡੀ ਦਾ ਹੱਕ ਦਵਾ ਕੇ ਆਵਾਂਗੇ ਜੀ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।